ਮੇਰੇ ਨਾਲ ਬੀਬੀ ਜਗੀਰ ਕੌਰ ਜੀ ਨੇ ਔਰ ਕਿਉਂਕਿ ਬੜੀਆਂ ਸਾਰੀਆਂ ਅਫਵਾਹਾਂ ਸ਼ੁਰੂ ਹੋ ਗਈਆਂ, ਗੱਲਬਾਤ ਸ਼ੁਰੂ ਹੋ ਗਈ ਸੁਖਦੇਵ ਸਿੰਘ ਢੀਂਡਸਾ ਉਹਨਾਂ ਦਾ ਅ, ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਆਉਣ ਤੋਂ ਬਾਅਦ, ਤੇ ਉਹਨਾਂ ਦਾ ਟੇਕ ਕੀ ਆ? ਕਿਉਂਕਿ ਅੱਜ ਵੀ ਸੁਖਬੀਰ ਬਾਦਲ ਨੇ ਕਿਹਾ ਕਿ ਮੈਂ ਹੱਥ ਜੋੜ ਕੇ ਉਹਨਾਂ ਨੂੰ ਕਹਿਣਾ ਕਿ ਤੁਹਾਡੀ ਪਾਰਟੀ ਆ, ਤੁਸੀਂ ਆਓ ਤੇ ਗੱਲ ਕਰਦੇ ਹਾਂ। ਬੀਬੀ ਜੀ, ਸਵਾਗਤ ਹੈ ਤੁਹਾਡਾ 'ਜਗ ਬਾਣੀ' ਦੇ ਉੱਤੇ।
ਮਿਹਰਬਾਨੀ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਅੱਛਾ, ਅ- ਅੱਜ ਤੁਹਾਨੂੰ ਪਤਾ ਹੀ ਹੋਣਾ ਕਿ ਬਹੁਤ ਟੇਕ ਤੁਹਾਡੇ ਲਏ ਜਾ ਰਹੇ ਨੇ। ਅ, ਪਹਿਲਾਂ ਤਾਂ ਤੁਹਾਡੇ ਤੋਂ ਜਾਣਨਾ ਚਾਹੂੰਗਾ ਵੀ ਤੁਸੀਂ ਇਸ ਸਮੇਂ ਕੀ ਸੋਚ ਰਹੇ ਹੋ?
ਦੇਖੋ, ਪਹਿਲਾਂ ਚੰਗੀ ਗੱਲ ਹੈ ਕਿ ਢੀਂਡਸਾ ਸਾਹਿਬ ਨੇ ਰਲੇਵਾਂ ਕੀਤਾ, ਪਾਰਟੀ ਮਜ਼ਬੂਤ ਹੋਏਗੀ, ਹੋਰ ਤਾਕਤ ਬਣਦੀ ਹੈ। ਇੱਕ ਇੱਕ ਤੇ ਦੋ ਗਿਆਰਾਂ ਵਾਲੀ ਗੱਲ ਬਣ ਜਾਂਦੀ ਹੈ। ਅਕਾਲੀ ਦਲ ਹਿੱਸਿਆਂ 'ਚ ਵੰਡਿਆ ਗਿਆ ਸੀਗਾ, ਦੂਜਾ ਅਕਾਲੀ ਦਲ ਬੰਦ ਹੋ ਗਿਆ, ਸ਼੍ਰੋਮਣੀ ਅਕਾਲੀ ਦਲ 'ਚ ਰਲੇਵਾਂ ਹੋ ਗਿਆ। ਚੰਗੀ ਗੱਲ ਹੈ, ਬਹੁਤ ਅੱਛੀ ਗੱਲ ਹੈ। ਪਰ ਗੱਲ ਇਸ ਤਰ੍ਹਾਂ ਹੁੰਦੀ ਹੈ ਕਿ ਜਦੋਂ ਕੋਈ ਜਾਂਦਾ ਨਾ ਤੇ ਉਸ ਵੇਲੇ ਉਹ ਪਿਛਲਾ ਸਮਾਂ ਵੀ ਆਪਾਂ ਦੇਖਦੇ ਹਾਂ ਕਿ ਪੰਜ ਸਾਲ ਪਹਿਲਾਂ ਫਿਰ ਕਾਰਨ ਕੀ ਸੀ ਆਪਾਂ ਗਏ ਸੀ।
ਜੀ। ਅੱਛਾ, ਇੱਕ ਗ- ਜੀ
ਹੂੰ
ਬੀਬੀ ਜੀ, ਇੱਕ ਗੱਲ ਇਹ ਵੀ ਆ ਵੀ ਤੁਹਾਡੇ ਉੱਤੇ ਹੁਣ ਬੜੀ ਅ, ਜਿਹੜੀ ਆ ਜ਼ਿੰਮੇਵਾਰੀ ਆ ਗਈ, ਤੁਹਾਨੂੰ ਪੁੱਛਿਆ ਜਾ ਰਿਹਾ ਬਾਰ-ਬਾਰ ਕਿ ਤੁਸੀਂ ਪਾਰਟੀ 'ਚ ਜਾਓਗੇ, ਕਿਉਂਕਿ ਤੁਸੀਂ ਕਹਿੰਦੇ ਸੀ ਮੇਰੀ ਕੋਈ ਮੇਰਾ ਕੋਈ ਗੁੱਸਾ ਗਿਲਾ ਨਹੀਂ ਆ, ਸੁਖਬੀਰ ਮੈਨੂੰ ਅੱਜ ਬੁਲਾ ਲਵੇ, ਤੇ ਫਿਰ ਹੁਣ ਤੁਹਾਡਾ ਕੀ ਟੇਕ ਹੈ?
ਨਹੀਂ, ਮੈਂ ਤਾਂ ਤੁਹਾਨੂੰ ਪਹਿਲਾਂ ਹੀ ਸਾਰਿਆਂ ਨੂੰ ਕਹਿ ਰਹੀ ਹਾਂ ਕਿ ਮੈਂ ਤੇ ਪਾਰਟੀ ਦਾ ਹੀ ਪ੍ਰਚਾਰ ਕਰ ਰਹੀ ਹਾਂ। ਅੱਜ ਤੱਕ ਵੀ ਮੈਂ ਕਦੀ ਵੀ ਪਾਰਟੀ ਤੋਂ ਬਾਹਰ ਹੋ ਕੇ ਗੱਲ ਹੀ ਨਹੀਂ ਕੀਤੀ। ਮੈਂ ਜੋ ਕਹਿੰਦੀ ਹਾਂ ਪਾਰਟੀ ਦੀ ਮਜ਼ਬੂਤੀ ਲਈ ਕਹਿੰਦੀ ਹਾਂ, ਕਿਉਂਕਿ ਜਦੋਂ ਮੈਂ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਨਾਲ ਵੀ ਗੱਲ ਕੀਤੀ ਸੀ ਅੰਦਰ ਬੈਠ ਕੇ, ਉਦੋਂ ਵੀ ਮੈਂ ਪਾਰਟੀ ਦੇ ਸੁਧਾਰ ਵਾਸਤੇ ਤੇ ਪਾਰਟੀ ਦੀ ਮਜ਼ਬੂਤੀ ਵਾਸਤੇ ਗੱਲਾਂ ਕੀਤੀਆਂ ਸੀਗੀਆਂ। ਤੇ ਖਾਸ ਕਰਕੇ ਸਾਡੀਆਂ ਸੰਸਥਾਵਾਂ ਜਿਹੜੀਆਂ ਸ਼੍ਰੀ ਅਕਾਲ ਤਖਤ ਸਾਹਿਬ ਦੀ ਰਹਿਤ ਮਰਿਆਦਾ ਨੂੰ ਖੋਰਾ ਲੱਗ ਰਿਹਾ, ਸਾਡੇ ਧਰਮ ਪ੍ਰਚਾਰ ਦੇ ਵਿੱਚ ਕਮੀ ਆ ਰਹੀ, ਸਾਡੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਕਮਜ਼ੋਰੀ ਆ ਰਹੀ ਹੈ ਜਾਂ ਕੰਮਕਾਜ ਵਿੱਚ ਕੋਈ ਵਿਘਨ ਪੈ ਰਿਹਾ ਹੈ। ਉਹਦਾ ਕਾਰਨ ਮੈਂ ਕਿਹਾ ਸੀਗਾ ਕਿ ਲੋਕਾਂ ਦੇ ਮਨਾਂ 'ਚ ਹੈ ਕਿ ਤੁਸੀਂ ਸਿਆਸੀ ਤੌਰ ਦੇ ਉੱਤੇ ਜਿਹੜੀ ਵਾਧੂ ਦਖਲਅੰਦਾਜ਼ੀ ਹੈ ਉਹਨੂੰ ਘਟਾਓ, ਤੇ ਪਰਿਵਾਰਕ ਤੌਰ ਤੇ ਜਿਹੜਾ ਲੋਕਾਂ ਦੇ ਮਨਾਂ 'ਚ ਆਉਂਦਾ ਕਿ ਪਰਿਵਾਰਕ ਕਬਜ਼ਾ ਨਜ਼ਰ ਨਹੀਂ ਆਉਣਾ ਚਾਹੀਦਾ, ਇਹਦੇ ਤੋਂ ਦੂਰੀ ਬਣਾ ਕੇ ਰੱਖੋ ਥੋੜਾ ਜਿਹਾ, ਤਾਂ ਜੋ ਸਿੱਖ ਕੌਮ ਦੇ ਮਨਾਂ ਦੇ ਵਿੱਚ ਜਿਹੜੇ ਸਾਡੇ ਖਿਲਾਫ ਭੰਬਲ ਭੂਸੇ ਪੈਂਦੇ ਹੈ ਜਾਂ ਕੋਈ ਸਾਡੇ ਵਿਰੋਧਤਾ ਵਿੱਚੋਂ ਗੱਲ ਕਰਦੇ ਹੈ, ਤੇ ਉਹਨਾਂ ਨੂੰ ਸਾਡੇ 'ਚ ਕੋਈ ਭਰੋਸਾ ਪੈਦਾ ਹੋਣਾ ਚਾਹੀਦਾ।
ਜੀ।
ਉਹ ਭਰੋਸਾ ਕਿੱਦਾਂ ਪੈਦਾ ਕੀਤਾ ਜਾ ਸਕਦਾ, ਉਹਨੂੰ ਉਹਦਾ ਹੱਲ ਕੱਢੋ। ਉਹਨਾਂ ਨੇ ਉਹਨਾਂ ਗੱਲਾਂ ਦਾ ਗੁੱਸਾ ਕੀਤਾ ਕਿ ਤੁਸੀਂ ਇਹ ਗੱਲਾਂ ਕੀਤੀਆਂ ਤੇ ਮੈਨੂੰ ਕਿਹਾ ਵੀ ਨਹੀਂ ਕੁਛ ਵੀ। ਮੈਂ ਤੇ ਕਹਿ ਕੇ ਹੀ ਆ ਗਈ ਹਾਂ, ਕੁਝ ਵਿਚਾਰਾਂ ਕਰਕੇ ਆ ਗਈ ਹਾਂ। ਚੋਣ ਦੇ ਸੰਬੰਧ ਵਿੱਚ ਗੱਲਾਂ ਹੋਈਆਂ, ਪਾਰਟੀ ਦੀ ਮਜ਼ਬੂਤੀ ਦੀਆਂ ਗੱਲਾਂ ਹੋਈਆਂ, ਸੁਧਾਰ ਦੀਆਂ ਗੱਲਾਂ ਹੋਈਆਂ, ਕਮਜ਼ੋਰੀਆਂ ਦੂਰ ਕਿੱਦਾਂ ਕਰਨੀਆਂ ਉਹ ਗੱਲਾਂ ਹੋਈਆਂ, ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ ਕਿਹੜੀਆਂ ਕਿਹੜੀਆਂ ਗੱਲਾਂ ਜਿਹਦੇ ਕਰਕੇ ਸਿੱਖ ਸੰਗਤ ਸਾਡੇ ਤੋਂ ਦੂਰੀ ਬਣਾ ਕੇ ਬਹਿ ਗਈ ਹੈ ਤੇ ਉਹਨਾਂ ਨੂੰ ਆਪਾਂ ਕਿੱਦਾਂ ਨੇੜੇ ਲਾਉਣਾ, ਏਦਾਂ ਦੀਆਂ ਗੱਲਾਂ ਕੀਤੀਆਂ ਸੀਗੀਆਂ।
ਹੂੰ
ਮੈਂ ਤੇ ਕੋਈ ਹੋਰ ਗੱਲ ਨਹੀਂ ਕੀਤੀ। ਸੋ ਇਸ ਕਰਕੇ ਉਹਨਾਂ ਨੂੰ ਪਤਾ ਨਹੀਂ ਕਿਹੜੀ ਗੱਲ ਦਾ ਗੁੱਸਾ ਲੱਗਾ ਹੋਵੇ ਤੇ ਉਹਨਾਂ ਨੇ ਮੈਨੂੰ ਪਾਰਟੀ ਚੋਂ ਸਵੇਰ ਨੂੰ ਸਸਪੈਂਡ ਕਰ ਦਿੱਤਾ। ਜੇ ਸਸਪੈਂਡ ਕੀਤਾ ਤੇ ਫਿਰ ਮੈਨੂੰ ਮੈਂ, ਮੈਂ ਵੀ ਤੇ ਕੋਈ ਫੈਸਲਾ ਲੈਣਾ ਸੀ ਨਾ, ਫਿਰ ਮੈਂ ਚੋਣ ਲੜਨ ਦਾ ਐਲਾਨ ਕਰ ਦਿੱਤਾ।
ਠੀਕ ਹੈ। ਅੱਛਾ, ਜਦੋਂ ਹੁਣ ਤੁਹਾਡੇ ਸੁਰ ਵੀ ਇਦਾਂ ਦੇ ਲੱਗਦੇ ਨੇ, ਸੁਖਬੀਰ ਬਾਦਲ ਹੁਣੀ ਵੀ ਬੜੇ ਨਰਮ ਸੁਰ ਦੇ ਵਿੱਚ ਆਏ ਹੋਏ ਨੇ, ਪਰ ਹੁਣ ਇਹ ਲੱਗਦਾ ਵੀ ਤੁਸੀਂ ਵੀ ਬਹੁਤ ਜਲਦੀ ਮਿਲੋਗੇ ਔਰ ਸਾਨੂੰ ਪ੍ਰੈਸ ਕਾਨਫਰੰਸ ਦੇਖਣ ਨੂੰ ਮਿਲੂਗੀ ਜਾਂ ਫਿਰ ਇਹ ਵਨ ਟੂ ਵਨ ਹੋਏਗਾ, ਕਿ ਇਹਦੇ ਉੱਤੇ ਥੋੜਾ ਜਿਹਾ ਕਲੀਅਰ ਕਰ ਦਿਓ।
ਗੱਲ ਸਾਫ਼ ਹੈ ਜੀ, ਮੈਨੂੰ ਉਹ ਦੱਸ ਦੇਣ ਕਿ ਮੈਨੂੰ ਪਾਸੇ ਕਿਉਂ ਕੀਤਾ। ਕੀ ਅੱਜ ਉਹ ਜੇ ਮੇਰੇ 'ਚ ਨੁਕਸ ਸੀਗੇ ਤਾਂ ਦੂਰ ਹੋਏ, ਜੇ ਉਹਨਾਂ 'ਚ ਗਲਤੀਆਂ ਸੀਗੀਆਂ ਤਾਂ ਦੂਰ ਕਰ ਲਈਆਂ। ਜੇ ਮੈਂ ਸਿਧਾਂਤਾਂ ਦੀ ਪਹਿਰੇਦਾਰੀ ਕਰਨ ਵਾਸਤੇ ਕਿਹਾ ਸੀ ਤੇ ਮੈਂ ਅੱਜ ਵੀ ਕਵਾਂਗੀ, ਮੈਂ ਉਹ ਛੱਡ ਨਹੀਂ ਦੇਣੀ। ਜੇ ਮੈਂ ਉੱਥੋਂ ਸ਼੍ਰੋਮਣੀ ਗੁਰਦੁਆਰਾ, ਦੇਖੋ ਮੇਰੀ ਲੜਾਈ ਪਾਰਟੀ ਵਿੱਚ ਕੋਈ ਵੀ ਨਹੀਂ, ਮੈਂ ਪਾਰਟੀ ਵਾਸਤੇ ਅੱਜ ਵੀ ਖੜੀ ਹਾਂ ਤੇ ਪਾਰਟੀ ਲਈ ਗੱਲ ਕਰਾਂਗੀ, ਭਾਵੇਂ ਮੈਂ ਇਕੱਲੇ ਰਹਿ ਕੇ ਕਰਾਂ, ਭਾਵੇਂ ਮੈਂ ਕਿਸੇ ਪਲੇਟਫਾਰਮ ਤੇ ਇਕੱਲੀ ਕਰਾਂ ਤੇ ਭਾਵੇਂ ਮੈਂ ਉਹਨਾਂ ਦੇ ਨਾਲ ਰਹਿ ਕੇ ਕਰਾਂ।
ਜੀ।
ਪਰ ਗੱਲ ਇਹ ਹੈਗੀ ਹੈ ਕਿ ਜਦੋਂ ਉਹਨਾਂ ਨੂੰ ਸਾਨੂੰ ਹੱਕ ਹੀ ਨਹੀਂ ਕਿਸੇ ਵਰਕਰ ਨੂੰ ਜਾਂ ਕਿਸੇ ਛੋਟੇ ਲੀਡਰ ਨੂੰ ਵੱਡੇ ਆਪਣੇ ਮੁਖੀ ਦੇ ਨਾਲ ਬਹਿ ਕੇ ਵਿਚਾਰਾਂ ਕਰ ਸਕੀਏ, ਤਾਂ ਫਿਰ ਉੱਥੇ ਬਹਿਣ ਦਾ ਕੀ ਫਾਇਦਾ?
ਜੀ। ਅੱਛਾ, ਤੁਸੀਂ ਜਦੋਂ ਤੁਹਾਡੇ ਮਨ ਮੁਟਾਵ ਚੱਲਦੇ ਸੀਗੇ, ਤੁਸੀਂ ਇਹ ਗੱਲ ਬੜੇ ਬੜੇ ਭਾਰੇ ਹਿਰਦੇ ਨਾਲ ਕਿਹਾ ਸੀ, ਤੁਸੀਂ ਕਿਹਾ ਵੀ ਮੇਰੇ ਨਾਲ ਇਹ ਤਾਂ ਸਭ ਕੁਝ ਹੋਇਆ ਕਿਉਂਕਿ ਬੀਬੀ ਹਰਸਿਮਰਤ ਕੌਰ ਬਾਦਲ ਮੈਨੂੰ ਪਸੰਦ ਨਹੀਂ ਕਰਦੇ। ਤੇ ਹੁਣ ਜਦੋਂ ਤੁਸੀਂ ਵਾਕਈ, ਕਿਉਂਕਿ ਹੁਣ ਦੇਖੋ ਨਾ ਪਾਰਟੀ ਦੇ ਵਿੱਚ ਇਦਾਂ ਦੀਆਂ ਗੱਲਾਂ ਹੁੰਦੀਆਂ ਰਹਿੰਦੀਆਂ, ਤੁਹਾਡਾ ਕੱਲ੍ਹ ਨੂੰ ਰਲੇਵਾ ਹੋਏਗਾ ਤੇ ਉਹ ਸਾਰੀਆਂ ਗੱਲਾਂ ਜਿਹੜੀਆਂ ਤੁਸੀਂ ਕਹੀਆਂ ਜਾਂ ਉਹਨਾਂ ਨੇ ਕਹੀਆਂ, ਤੁਹਾਨੂੰ ਲੱਗਦਾ ਵੀ ਉਹ ਭੁੱਲੀਆਂ ਜਾ ਸਕਦੀਆਂ?
ਨਹੀਂ, ਗੱਲਾਂ ਦਾ, ਨਿੱਜੀ ਗੱਲਾਂ ਦਾ ਕੋਈ ਗੱਲ ਨਹੀਂ ਹੁੰਦੀ, ਨਿੱਜੀ ਗੱਲਾਂ ਦੀ ਕੋਈ ਗੱਲ ਨਹੀਂ ਹੁੰਦੀ। ਪਰ ਜਦੋਂ ਅਸੀਂ ਪਾਰਟੀ ਦੇ ਸੁਧਾਰ ਲਈ ਜਾਂ ਕਿਸੇ ਸੰਸਥਾ ਲਈ ਕਹਿੰਦੇ ਆ, ਕਮ ਸੇ ਕਮ ਉਹ ਤੇ ਪੋਜ਼ਿਟਿਵਲੀ ਲੈਣੀ ਚਾਹੀਦੀ ਨਾ।
ਜੀ ਜੀ,
ਤੇ ਜੇ ਅੱਜ ਵੀ, ਅੱਜ ਕੀ ਉਹ ਗੱਲਾਂ ਸਾਡੀਆਂ ਠੀਕ ਹੋ ਗਈਆਂ? ਜੇ ਹੋ ਗਈਆਂ ਫਿਰ ਤਾਂ ਬਹੁਤ ਖੁਸ਼ੀ ਦੀ ਗੱਲ ਹੈ।
ਸਹੀ ਹੈ। ਅੱਛਾ, ਢੀਂਡਸਾ ਸਾਹਿਬ ਵੀ ਬੜੇ ਤਲਖੀ ਵਾਲੇ ਉਹਨਾਂ ਦੇ ਸ਼ਬਦ ਸੀਗੇ, ਉਹ ਕਹਿੰਦੇ ਵੀ ਸੁਖਬੀਰ ਬਾਦਲ ਰਹਿਣਗੇ ਜਾਂ ਮੈਂ ਰਹੂੰਗਾ, ਪਰ ਹੁਣ ਉਹ ਸਵਾਲ ਅੱਜ ਰਿਪੋਰਟਰਸ ਨੇ ਪੁੱਛਿਆ, ਉਹਦੇ ਤੇ ਵੀ ਥੋੜਾ ਜਿਹਾ ਟੇਕ ਦੇ ਦਿਓ।
ਹਾਂਜੀ,
ਢੀਂਡਸਾ ਸਾਹਿਬ ਦਾ ਇੱਕ ਕਹਿਣਾ ਹੁੰਦਾ ਸੀ ਨਾ ਜਦੋਂ ਅਕਸਰ ਉਹ ਪਾਰਟੀ ਤੋਂ ਵੱਖਰੇ ਸੀਗੇ ਵੀ ਜਾਂ ਤਾਂ ਸੁਖਬੀਰ ਬਾਦਲ ਨੂੰ ਰੱਖ ਲਓ ਜਾਂ ਮੈਨੂੰ ਰੱਖ ਲਓ, ਪਰ ਹੁਣ ਦੋਹੇ ਇਕੱਠੇ ਪਲੇਟਫਾਰਮ ਦੇ ਉੱਤੇ ਆਏ ਆ।
ਹਾਂਜੀ, ਆਹੋ। ਚਲੋ ਇਹ ਢੀਂਡਸਾ ਸਾਹਿਬ ਦਾ ਸਵਾਲ ਹੈ ਜੀ, ਉਹਨਾਂ ਨੂੰ ਪੁੱਛੋ ਤੁਸੀਂ, ਮੈਂ ਉਹਨਾਂ ਦਾ ਜਵਾਬ ਕੀ ਦੇਵਾਂ।
ਜੀ। ਅੱਛਾ, ਹੁਣ ਜਾਂਦੇ ਜਾਂਦੇ ਜੇ ਸੁਖਬੀਰ ਬਾਦਲ ਸਾਹਿਬ ਤੁਹਾਨੂੰ ਲੈਣ ਜਾਂ ਮਨਾਉਣ ਆਉਂਦੇ ਨੇ ਤੇ ਤੁਸੀਂ, ਤੁਹਾਡਾ ਕੀ ਰਿਐਕਸ਼ਨ ਹੋਏਗਾ?
ਪਹਿਲਾਂ ਤੇ ਮੈਂ ਰੁੱਸੀ ਨਹੀਂ ਸੀ, ਮੈਂ ਕਦੇ ਵੀ ਰੁੱਸੀ।
ਹੂੰ
ਮੈਨੂੰ ਸੁਖਬੀਰ ਜੀ ਨੇ ਬੜੀ ਵਾਰੀ ਫੋਨ ਕੀਤੇ, ਪ੍ਰਧਾਨ ਜੀ ਨੇ ਮੇਰੇ ਨਾਲ ਗੱਲਾਂ ਵੀ ਕਰ ਲੈਂਦੇ ਆ। ਮੈਨੂੰ ਤੇ ਸਾਰੀ ਪਾਰਟੀ ਗੱਲਾਂ ਕਰਦੀ ਮੇਰੇ ਨਾਲ, ਸਾਰੇ ਵਰਕਰ ਮੇਰੇ ਨਾਲ ਗੱਲਾਂ ਕਰਦੇ ਆ, ਸਾਰੇ ਅਸੀਂ ਇਕੱਠੇ ਦੁੱਖਾਂ ਸੁੱਖਾਂ ਇਕੱਠੇ ਹੁੰਦੇ ਆ।
ਹੂੰ
ਕੋਈ ਮੇਰਾ ਰੁਸੇਵਾ ਨਹੀਂ ਕਿਸੇ ਨਾਲ।
ਜੀ,
ਪਰ ਜੇ ਸਿਧਾਂਤਿਕ ਤੌਰ ਤੇ ਉੱਤੇ ਮੇਰੀਆਂ ਮੈਂ ਕੌਮ ਦੀਆਂ ਗੱਲਾਂ ਕਰਦੀ ਹਾਂ ਤੇ ਉਹ ਸੁਣਨੀਆਂ ਪੈਣਗੀਆਂ।
ਠੀਕ ਹੈ। ਤੁਸੀਂ ਕਹਿ ਦਿੱਤਾ ਵੀ ਤੁਹਾਡੀਆਂ ਗੱਲਾਂ ਸੁਣਨੀਆਂ ਪੈਣਗੀਆਂ, ਪਹਿਲਾਂ ਵਾਂਗੂ ਨਜ਼ਰਅੰਦਾਜ਼ ਨਹੀਂ ਕਰਨੀਆਂ ਪੈਣ।
ਬਿਲਕੁਲ।
ਅੱਛਾ, ਇੱਕ ਜਾਂਦੇ ਜਾਂਦੇ ਟੇਕ, ਕਿਉਂਕਿ ਕੇਡਰ ਵਾਕਈ ਤੁਹਾਡਾ ਮਜ਼ਬੂਤ ਹੁੰਦਾ ਲੱਗਦਾ, ਐਮਪੀ ਇਲੈਕਸ਼ਨਸ ਵੀ ਆ, ਤੁਹਾਨੂੰ ਅੰਦਰੋਂ ਖੁਸ਼ੀ ਹੁੰਦੀ ਆ ਵੀ ਵਾਕਈ ਹੁਣ ਅਸੀਂ ਕੇਡਰ, ਕਿਉਂਕਿ ਉਹਨਾਂ ਨੇ ਕਿਹਾ ਵੀ ਹਰ ਵਰਕਰ ਸਾਡੀ ਤਾਕਤ ਆ, ਮੈਨੂੰ ਲੱਗਦਾ ਵੀ ਹੁਣ ਕੇਡਰ ਮਜ਼ਬੂਤ ਕਰਨ ਲੱਗੀ ਆ ਅਕਾਲੀ ਦਲ, ਤੁਹਾਨੂੰ ਖੁਸ਼ੀ ਕਿੰਨੀ ਕੁ ਆ?
ਮੈਨੂੰ ਖੁਸ਼ੀ ਹੋਏਗੀ ਜਦੋਂ ਅਕਾਲੀ ਦਲ ਚੜ੍ਹਦੀ ਕਲਾ 'ਚ ਲੋਕਾਂ ਵਿੱਚ ਨਜ਼ਰ ਆਏਗਾ। ਮੈਨੂੰ ਖੁਸ਼ੀ ਹੋਏਗੀ ਕਿ ਸ਼੍ਰੋਮਣੀ ਅਕਾਲੀ ਦਲ ਆਪਣੀ ਤਾਕਤ ਬਣ ਕੇ ਉੱਭਰੇਗਾ।
ਜੀ, ਬਹੁਤ ਬਹੁਤ
ਮੈਨੂੰ ਇਹ ਮੇਰੇ ਵਾਸਤੇ ਬਹੁਤ ਵੱਡਾ ਉਹ ਸਮਾਂ ਆਏਗਾ ਜਦੋਂ ਲੋਕ ਸ਼੍ਰੋਮਣੀ ਅਕਾਲੀ ਦਲ ਨਾਲ ਜੁੜ ਕੇ ਇਸ ਸੰਸਥਾ ਨੂੰ ਫਿਰ ਉਸੇ ਮੁਕਾਮ ਤੇ ਪਹੁੰਚਾਉਣਗੇ ਜਿਹੜੀ ਸੰਸਥਾ ਪਹਿਲਾਂ ਸੀ।
ਜੀ, ਬਹੁਤ ਬਹੁਤ ਸ਼ੁਕਰੀਆ ਬੀਬੀ ਜੀ ਸਾਡੇ ਨਾਲ ਗੱਲਬਾਤ ਕਰਨ ਲਈ।
ਮਿਹਰਬਾਨੀ।